ਸਰਦਾਰ ਸੁਖਵਿੰਦਰ ਸਿੰਘ ਜੀ ਅਗਲੇ ਬੁਲਾਰੇ ਨਵਾਬ ਕਪੂਰ ਸਿੰਘ ਜੀ ਦੇ ਉੱਤੇ ਬੋਲਣਗੇ ਔਰ ਮੇਰੇ ਵੱਲੋਂ ਬੜੇ ਹੀ ਅਦਬ ਸਤਿਕਾਰ ਨਾਲ ਮੋਹ ਭਿੱਜਿਆ ਸੱਦਾ ਅਗਲੇ ਬੁਲਾਰੇ ਨੂੰ, ਜੋ ਕਿ ਨਵਾਬ ਕਪੂਰ ਸਿੰਘ ਬਾਰੇ ਦੱਸਣਗੇ।
ਅੱਛਾ, ਫੋਨ ਰੱਖ ਸਕਦੇ ਇੱਧਰ। ਸੋ ਆਪਾਂ ਜਿੰਨੇ ਵੀ ਅੱਜ ਜੁੜੇ ਹੋਏ ਆ, ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਉਸ ਖਿੱਤੇ ਦੇ ਨਾਲ ਸੰਬੰਧ ਰੱਖਦੇ ਹਾਂ ਜਿਹੜੇ ਖਿੱਤੇ ਦੇ ਲੋਕਾਂ ਦਾ ਇੱਕ ਕਹਿ ਲਓ ਕਿ ਉਹਨਾਂ ਦਾ ਜੀਵਨ ਇੱਦਾਂ ਦਾ ਰਿਹਾ ਵੀ ਇੱਕ ਚੰਗਾ ਕਿਰਦਾਰ, ਚੰਗੇ ਲੋਕ ਸੀ ਸਾਡੇ ਬਜ਼ੁਰਗ। ਅਤੇ ਜਿੰਨੇ ਵੀ ਹਿੰਦੁਸਤਾਨ ਦੀ ਧਰਤੀ 'ਤੇ ਹਮਲੇ ਹੋਏ ਅਤੇ ਸਾਡੇ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ ਉਹਨਾਂ ਹਮਲਿਆਂ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਅਤੇ ਜਿੰਨੇ ਵੀ ਬਾਹਰੋਂ ਹਮਲਾਵਰ ਆਏ ਸੀਗੇ ਅਤੇ ਉਹਨਾਂ ਹਮਲਾਵਰਾਂ ਦੇ ਨਾਲ ਯੁੱਧ ਕੀਤਾ ਅਤੇ ਸ਼ਹਾਦਤਾਂ ਦਿੱਤੀਆਂ। ਸੋ ਆਪਾਂ ਸਾਰੇ ਅੱਜ ਉਸ ਸਮੇਂ ਨੂੰ ਚੇਤੇ ਕਰ ਰਹੇ ਹਾਂ ਜਿਹੜੇ ਸਮੇਂ ਦੇ ਵਿੱਚ ਇਸ ਦੁਨਿਆਵੀ ਖਿੱਤੇ ਦੇ ਉੱਤੇ ਇੱਕ ਐਸਾ ਰਾਜ ਸਾਡੇ ਬਜ਼ੁਰਗਾਂ ਨੇ ਸਥਾਪਿਤ ਕੀਤਾ ਸੀ ਜਿਹੜੇ ਰਾਜ ਦੀਆਂ ਅੱਜ ਵੀ ਉਦਾਹਰਣਾਂ ਦਿੱਤੀਆਂ ਜਾਂਦੀਆਂ ਨੇ। ਜਿੰਨੇ ਵੀ ਦੁਨੀਆ ਦੇ ਵਿੱਚ ਵੱਡੇ ਵੱਡੇ ਰਾਜ ਹੋਏ, ਹਰ ਰਾਜ ਦੇ ਵਿੱਚ ਜਿਹੜੇ ਉੱਥੋਂ ਦੇ ਰਾਜੇ ਹੁੰਦੇ ਸੀ ਉਹਨਾਂ ਦਾ ਇੱਕੋ ਕਾਰਨ ਹੁੰਦਾ ਸੀ ਕਿ ਅਸੀਂ ਜ਼ੁਲਮ ਕਰਕੇ ਵੀ ਆਪਣਾ ਰਾਜ ਕਾਇਮ ਰੱਖੀਏ। ਪਰ ਜਿਹੜਾ ਸਾਡੇ ਪੁਰਖਿਆਂ ਦਾ, ਸਾਡੇ ਬਜ਼ੁਰਗਾਂ ਦਾ ਜਿਹੜਾ ਰਾਜ ਸੀ, ਉਹਨਾਂ ਦਾ ਰਾਜ ਸੀ ਕਿ ਆਪਾਂ ਖਿੱਤੇ ਦੇ ਉੱਤੇ ਬਾਅਦ 'ਚ ਰਾਜ ਕਰਨਾ, ਪਹਿਲਾਂ ਆਪਾਂ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਾ। ਸੋ ਆਓ ਆਪਾਂ ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਕਲਗੀਧਰ ਪਿਤਾ ਜੀ ਦੀ ਬਖਸ਼ਿਸ਼ ਫਤਿਹ ਬੁਲੰਦ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕੀ ਝਨਾਂ ਦੇ ਵਿੱਚ ਹੀ ਰਹੇ ਤਰਦੇ, ਅਸੀਂ ਲਹੂ ਵਿੱਚ ਲਾਈਆਂ ਤਾਰੀਆਂ ਨੇ। ਲੋਕੀ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਲੋਕੀ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਜਿੰਨੇ ਵੀ ਵਿਦਵਾਨਾਂ ਨੇ ਪਹਿਲਾਂ ਆਪਣੇ ਸਾਰਿਆਂ ਦੇ ਨਾਲ ਜੋ ਵਿਚਾਰ ਸਾਂਝੇ ਕੀਤੇ ਨੇ ਤੇ ਉਹਨਾਂ ਨੇ ਦੱਸਿਆ ਕਿ ਇੱਕ ਰਾਜ ਨੂੰ ਸਥਾਪਿਤ ਕਰਨ ਦੇ ਲਈ ਤੇ ਗੁਰੂ ਸਾਹਿਬਾਨਾਂ ਦੇ ਉਹਨਾਂ ਮੁਕੱਦਸ ਸਥਾਨਾਂ ਨੂੰ, ਉਹਨਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਲਈ ਕਿੰਨੀਆਂ ਸ਼ਹਾਦਤਾਂ ਹੋਈਆਂ। ਸ਼ਹੀਦ ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਅਰਬੀ ਭਾਸ਼ਾ ਦੇ ਵਿੱਚ ਇਸ ਸ਼ਬਦ ਦੇ ਅਰਥ ਨੇ ਗਵਾਹੀ ਦੇਣੀ। ਜਦੋਂ ਵੀ ਕੋਈ ਮਨੁੱਖ ਇਸ ਦੁਨਿਆਵੀ ਖਿੱਤੇ 'ਤੇ ਹੋ ਰਹੇ ਜ਼ੁਲਮ ਦੀ ਗਵਾਹੀ ਉਸ ਖੁਦਾ ਦੇ ਪਾਸ ਜਾ ਕੇ ਦਿੰਦਾ ਹੈ, ਆਪਣੇ ਸਰੀਰ ਦਾ ਠੀਕਰਾ ਭੰਨ ਕੇ, ਉਸ ਅਵਸਥਾ ਨੂੰ ਸ਼ਹੀਦ ਕਹਿੰਦੇ ਨੇ। ਤੇ ਸਾਡੇ ਮੁਕੱਦਸ ਸਥਾਨਾਂ ਨੂੰ, ਸਾਡੀ ਧਰਤੀ ਨੂੰ, ਸਾਡੇ ਗੁਰੂ ਸਾਹਿਬਾਨਾਂ ਨੇ ਜੋ ਸਾਨੂੰ ਇੱਕ ਸ਼ਹਾਦਤ ਦਾ ਬਹੁਤ ਵੱਡਾ ਦਰਜਾ ਦਿੱਤਾ। ਸ਼ਹੀਦ ਭਾਵੇਂ ਅਰਬੀ ਭਾਸ਼ਾ ਦਾ ਸ਼ਬਦ ਹੈ, ਪਰ ਜਿਹੜੀ ਇਹਦੀ ਅਸਲੀ ਜਿਹੜੀ ਪਹਿਚਾਣ ਉਹ ਸਿੱਖਾਂ ਨੇ ਦਿੱਤੀ, ਕਿਉਂਕਿ ਜਿਵੇਂ ਸਿੱਖਾਂ ਦੇ ਵਿੱਚ ਸ਼ਹੀਦ ਹੋਏ, ਬੰਦ-ਬੰਦ ਕੱਟੇ ਗਏ, ਖੋਪੜ ਲਾਹੇ ਗਏ, ਚਰਖੜੀਆਂ 'ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ। ਤੇ ਸ਼ਹੀਦ ਸ਼ਬਦ ਦੀ ਅਸਲ ਪਹਿਚਾਣ ਦੁਨੀਆ ਦੇ ਵੱਡੇ ਵੱਡੇ ਵਿਦਵਾਨ ਕਹਿੰਦੇ ਨੇ, ਇਸ ਸ਼ਬਦ ਨੂੰ ਅਸਲੀ ਪਹਿਚਾਣ ਸਿੱਖਾਂ ਨੇ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਵਿੱਚ ਉਹ ਉਸ ਸਮੇਂ ਆ ਜਨਤਕ ਤੌਰ 'ਤੇ ਐਲਾਨ ਕਰ ਦਿੱਤਾ ਗਿਆ ਸੀ ਕਿ ਜਿੱਥੇ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਦਿਖੇ, ਉਹਦਾ ਕਤਲ ਕਰ ਦਿਓ, ਉਹਦਾ ਸਿਰ ਵੱਢ ਕੇ ਸਾਡੇ ਕੋਲ ਲਿਆਓ, ਤੇ ਉਹਨਾਂ ਨੂੰ ਇਨਾਮ ਦਿੱਤਾ ਜਾਂਦਾ ਸੀ। ਉਹ ਸਮਾਂ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸੀ। ਆ ਕਈ ਵਾਰੀ ਆਪਾਂ ਬੱਚਿਆਂ ਨੂੰ ਦੇਖਦੇ ਹਾਂ ਨਾ, ਕੰਨਾਂ ਦੇ ਵਿੱਚੋਂ ਪਾਈਆਂ ਹੁੰਦੀਆਂ ਨੇ, ਉਹ ਚੀਜ਼ ਵੀ ਉਦੋਂ ਸ਼ੁਰੂ ਹੋਈ, ਕਿਉਂਕਿ ਉਦੋਂ ਜਿਹੜੇ ਕਈ ਲਾਲਚੀ ਲੋਕ ਸੀ, ਜਿਹੜੀਆਂ ਬੱਚੀਆਂ ਸੀ ਜਿਨ੍ਹਾਂ ਦੀ ਛੋਟੀ ਉਮਰ ਹੁੰਦੀ ਸੀ, ਤੇ ਉਹਨਾਂ ਦੇ ਸਿਰ ਵੱਢ ਕੇ ਲੈ ਜਾਂਦੇ, ਤੇ ਉਹ ਕਹਿੰਦੇ ਸਿੱਖ ਕਿਸੇ ਮੁੰਡੇ ਦਾ, ਕਿਸੇ ਸਿੱਖ ਬੱਚੇ ਦਾ ਸਿਰ ਆ। ਤੇ ਉਦੋਂ ਜਿਹੜੇ ਛੋਟੇ ਬੱਚੇ ਹੁੰਦੇ ਨੇ, ਜਿਨ੍ਹਾਂ ਦੀ ਉਮਰ ਦਸ ਬਾਰਾਂ ਸਾਲ ਹੁੰਦੀ ਹੈ, ਉਹਨਾਂ ਦੀ ਪਹਿਚਾਣ ਨਹੀਂ ਆਉਂਦੀ ਕਿ ਉਹ ਸਿੱਖ ਲੜਕੇ ਦਾ ਜਾਂ ਲੜਕੀ ਦਾ ਸਿਰ ਆ। ਫਿਰ ਉਦੋਂ ਜਿਹੜੇ ਲੋਕੀ ਸੀ ਨਾ, ਉਹ ਬੱਚਿਆਂ ਦੇ ਕੰਨਾਂ ਦੇ ਵਿੱਚੋਂ ਪਾਉਣ ਲੱਗ ਗਏ ਕਿ ਇੱਥੋਂ ਪਹਿਚਾਣ ਆ ਜਾਵੇ ਕਿ ਇੱਕ ਕੁੜੀ ਦਾ ਸਿਰ ਆ। ਸੋ ਉਹ ਸਮਾਂ ਜਦੋਂ ਸਾਡੇ ਸਿਰਾਂ ਦੇ ਮੁੱਲ ਪਏ, ਜਨਤਕ ਤੌਰ 'ਤੇ ਐਲਾਨ ਹੋ ਗਿਆ ਕਿ ਜਿੱਥੇ ਵੀ ਕੋਈ ਸਿੱਖ ਦਿਖਾਈ ਦੇਵੇ ਉਹਦਾ ਕਤਲ ਕਰ ਦਿੱਤਾ ਜਾਵੇ। ਸਤਾਰਾਂ ਸੌ ਉੱਨੀ ਈਸਵੀ ਨੂੰ ਥੋੜ੍ਹੀ ਜਿਹੀ ਤਿੰਨ ਸਾਲਾਂ ਬਾਅਦ ਠੱਲ ਪਈ, ਜਦੋਂ ਬਾਦਸ਼ਾਹ ਫਰੁਖਸੀਅਰ ਦੀ ਮੌਤ ਹੋਈ, ਕਿਉਂਕਿ ਉਦੋਂ ਜਿੰਨੇ ਵੀ ਉਸ ਟਾਈਮ ਬਾਦਸ਼ਾਹ ਸੀ ਉਹ ਤਖਤ ਲਈ ਆਪਸ ਦੇ ਵਿੱਚ ਲੜਨ ਲੱਗ ਪਏ। ਤੇ ਉਦੋਂ ਬਾਅਦ 'ਚ ਸਿੱਖ ਫਿਰ ਇਕੱਠੇ ਹੋਏ, ਜਥੇਬੰਦ ਹੋਏ। ਉਹਨਾਂ ਨੇ ਕਿਹਾ ਹੁਣ ਦੁਬਾਰਾ ਆਪਾਂ ਜਿਹੜੀ ਸਾਡੀ ਕੌਮ ਦੇ ਉਹ ਮੁਕੱਦਸ ਸਥਾਨ ਨੇ, ਆਪਾਂ ਉਹਨਾਂ ਦੀ ਪਵਿੱਤਰਤਾ ਕਾਇਮ ਰੱਖੀਏ, ਤੇ ਜਿਹੜਾ ਸਾਨੂੰ ਰਾਜ ਕਰੇਗਾ ਖਾਲਸਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਸਾਨੂੰ ਹੁਕਮ ਕੀਤਾ ਹੈ, ਜਿਹਦੇ ਬਾਣੀ ਬਾਣੀ ਕਹਿੰਦੀ ਏ ਬੇਗਮਪੁਰਾ ਸ਼ਹਿਰ ਕੋ ਨਾਓ, ਆਪਾਂ ਉਸ ਚੀਜ਼ ਨੂੰ ਵੀ ਕਾਇਮ ਕਰਨਾ ਹੈ। ਤੇ ਉਸ ਚੀਜ਼ ਨੂੰ ਕਾਇਮ ਵੀ ਕਰਨਾ ਹੈ ਕਿਵੇਂ? ਜਿੱਥੇ ਆਪਾਂ ਬਾਣੀ ਦਾ ਜਾਪ ਕਰਨਾ ਹੈ, ਉੱਥੇ ਆਪਾਂ ਹੱਥਾਂ ਦੇ ਵਿੱਚ ਹਥਿਆਰ ਵੀ ਰੱਖਣੇ ਨੇ, ਕਿਉਂਕਿ ਰਾਜ ਕੋਈ ਵੀ ਆਪਾਂ ਨੂੰ ਥਾਲੀ ਦੇ ਵਿੱਚ ਪਰੋਸ ਕੇ ਨਹੀਂ ਦਿੰਦਾ। ਰਾਜ ਨੂੰ ਕਾਇਮ ਕਰਨ ਲੱਗਿਆ ਆਪਾਂ ਨੂੰ ਜਿੱਥੇ ਇੱਕ ਹੱਥ ਦੇ ਵਿੱਚ ਮਾਲਾ ਫੜਨੀ ਪੈਂਦੀ ਹੈ, ਦੂਜੇ ਦੇ ਵਿੱਚ ਆਪਾਂ ਨੂੰ ਸ੍ਰੀ ਸਾਹਿਬ ਦੀ ਜ਼ਰੂਰਤ ਪੈਂਦੀ ਹੈ।
ਪਰ ਜਦੋਂ ਆਪਣੇ ਹੱਥਾਂ ਦੇ ਵਿੱਚ ਸ੍ਰੀ ਸਾਹਿਬ ਹੋਵੇ, ਸਿੱਖ ਕਹਿੰਦੇ, ਪਰ ਉਦੋਂ ਆਪਾਂ ਆਹ ਵੀ ਧਿਆਨ ਰੱਖਣਾ ਹੈ ਕਿ ਆਪਾਂ ਲੜ ਕਿਹਦੇ ਖਿਲਾਫ ਰਹੇ ਹਾਂ। ਆਪਾਂ ਕਿਸੇ ਗਰੀਬ ਦੇ ਉੱਤੇ ਜ਼ੁਲਮ ਤਾਂ ਨਹੀਂ ਕਰ ਰਹੇ, ਆਪਾਂ ਕਿਸੇ ਲੋੜਵੰਦ ਦੇ ਉੱਤੇ ਜ਼ੁਲਮ ਤਾਂ ਨਹੀਂ ਕਰ ਰਹੇ। ਉਦੋਂ ਸਰਬੱਤ ਖਾਲਸੇ ਨੇ ਕੁਝ ਫੈਸਲੇ ਲਏ ਸੀ, ਇੱਕ ਦਾ ਜ਼ਿਕਰ ਮਿਲਦਾ ਹੈ। ਕਹਿੰਦੇ ਸਤਾਰਾਂ ਸੌ ਛੱਬੀ ਈਸਵੀ ਦੀ ਗੱਲ ਹੈ, ਜਦੋਂ ਸਿਆਲਕੋਟ ਦਾ ਰਹਿਣ ਵਾਲਾ ਇੱਕ ਵਪਾਰੀ, ਇੱਕ ਸੇਠ ਜਿਹਦਾ ਨਾਂ ਸੀ ਪ੍ਰਤਾਪ ਚੰਦ, ਉਹ ਸੇਠ ਜਦੋਂ ਦਿੱਲੀ ਦੇ ਬਾਦਸ਼ਾਹ ਨੂੰ ਕੁਝ ਸਮਾਨ ਵੇਚਣ ਜਾ ਰਿਹਾ ਸੀ। ਸਮਾਨ ਦੇ ਵਿੱਚ ਕੀ ਸੀ? ਗਰਮ ਕੰਬਲ, ਸ਼ਾਲ ਤੇ ਜਿਹੜਾ ਠੰਡ ਦਾ ਸਮਾਨ ਹੁੰਦਾ। ਦਸੰਬਰ ਸਤਾਰਾਂ ਸੌ ਛੱਬੀ ਦੀ ਗੱਲ ਆ। ਜਦੋਂ ਉਹ ਜਾ ਰਿਹਾ ਸੀ ਤੇ ਉਦੋਂ ਸਿੱਖਾਂ ਨੂੰ ਪਤਾ ਲੱਗਾ ਕਿ ਇੱਕ ਵਪਾਰੀ ਉੱਥੇ ਦਿੱਲੀ ਦੇ ਬਾਦਸ਼ਾਹ ਕੋਲ ਸਮਾਨ ਲੈ ਕੇ ਜਾ ਰਿਹਾ ਹੈ। ਸਿੱਖਾਂ ਨੇ ਕੀ ਕੀਤਾ? ਉਹਦੇ ਉੱਤੇ ਹਮਲਾ ਕੀਤਾ, ਜਿੰਨਾ ਵੀ ਉਹਦੇ ਕੋਲ ਸਮਾਨ ਸੀ ਆਪ ਲੈ ਲਿਆ, ਕਿਉਂਕਿ ਸਰਕਾਰੀ ਖਜ਼ਾਨੇ ਲੁੱਟਦੇ ਹੁੰਦੇ ਸੀ ਸਿੱਖ, ਤੇ ਆਹ ਸਮੇਂ ਦੀ ਇੱਕ ਲੋੜ ਸੀ, ਇੱਕ ਮਜਬੂਰੀ ਸੀ ਉਸ ਸਮੇਂ। ਜਦੋਂ ਸਿੱਖਾਂ ਨੇ ਉਹ ਸਮਾਨ ਉਸ ਤੋਂ ਲੈ ਲਿਆ ਮਤਲਬ, ਤੇ ਉਦੋਂ ਸਿੱਖਾਂ ਦੇ ਹਾਲਾਤ ਕੀ ਸੀ? ਖਾਣ ਪੀਣ ਲਈ ਕੁਝ ਨਹੀਂ, ਤਨ ਦੇ ਉੱਤੇ ਕੱਪੜੇ ਨਹੀਂ, ਪਾਟੇ ਕਛਹਿਰੇ ਨੇ, ਠੰਡ ਦਾ ਸਮਾਂ ਹੈ। ਤੇ ਜਦੋਂ ਸਿੱਖਾਂ ਨੇ ਉਸ ਵਪਾਰੀ ਦੇ ਨੌਕਰਾਂ ਨੂੰ ਪੁੱਛਿਆ ਸਮਾਨ ਕਿਹਦਾ ਸੀ ਤੇ ਕਿੱਥੇ ਜਾ ਰਿਹਾ ਸੀ ਤੇ ਇਸ ਸਮਾਨ ਦਾ ਜਿਹੜਾ ਮਾਲਕ ਹੈ ਉਹ ਕਿੱਥੇ ਹੈ, ਤੇ ਉਹ ਸਿੱਖਾਂ ਨੂੰ ਦੱਸਦਾ ਹੈ ਕਿ ਜਿਹੜਾ ਇਸ ਸਮਾਨ ਦਾ ਮਾਲਕ ਸੀ ਉਹਦਾ ਨਾਂ ਪ੍ਰਤਾਪ ਚੰਦ ਸੀ, ਜਦੋਂ ਤੁਸੀਂ ਹਮਲਾ ਕੀਤਾ ਉਹ ਜਾ ਕੇ ਪਾਸੇ ਲੁਕ ਗਿਆ। ਉਸ ਵਪਾਰੀ ਨੂੰ, ਉਸ ਸੇਠ ਨੂੰ ਸੱਦਿਆ ਤੇ ਉਹਨੂੰ ਕਿਹਾ ਕਿ ਭਾਈ ਇਹ ਸਮਾਨ ਕਿੱਥੇ ਲੈ ਕੇ ਜਾ ਰਿਹਾ ਸੀ? ਕਹਿੰਦਾ ਦਿੱਲੀ ਵੇਚਣ ਜਾ ਰਿਹਾ ਸੀ। ਕਹਿੰਦੇ ਠੀਕ ਹੈ। ਕਹਿੰਦੇ ਇਸ ਸਮਾਨ ਦਾ ਜਿਹੜਾ ਮੁੱਲ ਸੀ, ਜਿਹੜੀ ਮਾਇਆ ਸੀ, ਤੈਨੂੰ ਮਿਲ ਗਈ? ਕਹਿੰਦਾ ਨਾ ਜੀ। ਕਹਿੰਦਾ ਜਦੋਂ ਮੈਂ ਆਹ ਸਮਾਨ ਉੱਥੋਂ ਦੇ ਬਾਦਸ਼ਾਹ ਨੂੰ ਜਾ ਕੇ ਵੇਚੂੰਗਾ ਤੇ ਜਿਹੜਾ ਉੱਥੋਂ ਦਾ ਬਾਦਸ਼ਾਹ ਇਹਦੀ ਪੇਮੈਂਟ, ਇਹਦੀ ਮਾਇਆ ਮੈਨੂੰ ਉਦੋਂ ਬਾਅਦ 'ਚ ਦੇਊਗਾ। ਸਿੱਖ ਕਹਿੰਦੇ ਕਿ ਜਿਹੜਾ ਸਰਬੱਤ ਖਾਲਸੇ ਦਾ ਜਿਹੜਾ ਫੈਸਲਾ ਸੀ ਉਹ ਸਰਕਾਰੀ ਖਜ਼ਾਨਾ ਲੁੱਟਣਾ ਸੀ, ਕਿਸੇ ਗਰੀਬ ਨੂੰ ਲੁੱਟਣਾ ਨਹੀਂ ਸੀ। ਸਿੱਖਾਂ ਦੇ ਤਨ ਦੇ ਉੱਤੇ ਕੱਪੜੇ ਨਹੀਂ ਸੀ, ਖਾਣ ਪੀਣ ਲਈ ਕੁਝ ਨਹੀਂ ਸੀ, ਪਰ ਸਿੱਖ ਕਹਿੰਦੇ ਹਾਜੇ ਤੱਕ ਆਹ ਜਿਹੜਾ ਮਾਲ ਹੈ, ਆਹ ਸਮਾਨ ਹੈ ਜਿਹੜਾ ਸਰਕਾਰੀ ਨਹੀਂ ਹੋਇਆ, ਸਾਰਾ ਸਮਾਨ ਉਹਨੂੰ ਵਾਪਸ ਕਰ ਦਿੱਤਾ। ਸਤਾਰਾਂ ਸੌ ਛੱਬੀ ਈਸਵੀ ਦੀ ਗੱਲ ਆ। ਉਸ ਟਾਈਮ ਸਾਡੇ ਜਿਹੜੇ ਜਥੇ ਦੀ ਅਗਵਾਈ ਕਰ ਰਹੇ ਸੀ ਉਹ ਸੀ ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੂੰ ਆਪਾਂ ਸਤਿਕਾਰ ਦੇ ਨਾਲ ਨਵਾਬ ਕਪੂਰ ਸਿੰਘ ਕਹਿੰਦੇ ਹਾਂ। ਉਹ ਸਮਾਨ ਉਹਨੂੰ ਵਾਪਸ ਕਰ ਦਿੱਤਾ ਤੇ ਜਦੋਂ ਉਸ ਸੇਠ ਨੇ ਉਹ ਸਮਾਨ ਗਿਣਿਆ ਤੇ ਇੱਕ ਵੀ ਚਾਦਰ ਘੱਟ ਨਹੀਂ ਸੀ, ਉਹਦਾ ਸਾਰਾ ਸਮਾਨ ਉਹਨੂੰ ਵਾਪਸ ਦਿੱਤਾ। ਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ। ਸਿੱਖ ਛੋਟੇ ਛੋਟੇ ਜਥਿਆਂ ਦੇ ਵਿੱਚ ਹੁੰਦੇ, ਜਥੇਬੰਦ ਹੋ ਕੇ ਜ਼ੁਲਮ ਦਾ ਟਾਕਰਾ ਕਰਦੇ, ਲੜਦੇ ਰਹੇ। ਤੇ ਉਸ ਟਾਈਮ ਜਿਹੜੀ ਹਕੂਮਤ ਸੀ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ, ਇਸ ਗੱਲ ਦਾ ਪਤਾ ਲੱਗ ਗਿਆ ਕਿ ਸਿੱਖ ਜਦੋਂ ਤੱਕ ਇਕੱਠੇ ਨੇ ਉਦੋਂ ਤੱਕ ਸਿੱਖਾਂ ਤੋਂ ਜਿੱਤਿਆ ਨਹੀਂ ਜਾ ਸਕਦਾ। ਕਹਿੰਦੇ ਕੀ ਕੀਤਾ ਜਾਵੇ? ਕਹਿੰਦੇ ਸਿੱਖਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਜਾਵੇ। ਅੱਜ ਵੀ ਇਦਾਂ ਹੀ ਹੁੰਦਾ ਜੀ।
ਅੱਜ ਵੀ ਇੱਦਾਂ ਹੀ ਹੁੰਦਾ। ਉਦੋਂ ਦੂਜੇ ਤਰੀਕੇ ਨਾਲ ਰਾਜ ਸਥਾਪਿਤ ਹੁੰਦਾ ਸੀ, ਅੱਜ ਐਮ ਪੀ ਜਾਂ ਐਮ ਐਲ ਏ ਬਣਦੇ ਨੇ, ਜਦੋਂ ਪਤਾ ਲੱਗਦਾ ਵੀ ਕਿਹੜੀ ਸੀਟ 'ਤੇ ਸਿੱਖ ਜਿੱਤੂਗਾ, ਉਹ ਬਰਾਬਰ ਹੀ ਕੋਈ ਸਾਡੇ ਸਿੱਖ ਜਿਹੜੇ ਸ਼ਹੀਦ ਪਰਿਵਾਰ ਹੋਏ ਨੇ ਜਾਂ ਜਿਹੜੇ ਧਰਮੀ ਫੌਜੀ ਹੋਏ ਨੇ, ਉਹਨਾਂ ਨੂੰ ਬਰਾਬਰ ਲਿਆ ਕੇ ਖੜ੍ਹਾ ਕਰ ਦਿੰਦੇ ਨੇ, ਕਿਉਂਕਿ ਵੋਟਾਂ ਟੁੱਟ ਜਾਣ। ਸੋ ਉਹ ਕਹਿੰਦੇ ਜੇ ਆਪਾਂ ਸਿੱਖਾਂ ਦੀ ਤਾਕਤ ਨੂੰ ਘੱਟ ਕਰਨਾ ਹੈ, ਇਹਨਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਜਾਵੇ। ਕਿਵੇਂ ਲੜਾਇਆ ਜਾਵੇ? ਅਹਿਮਦ ਸ਼ਾਹ, ਮਾਫ ਕਰਿਓ, ਜ਼ਕਰੀਆ ਖਾਂ ਥੱਕ ਚੁੱਕਾ ਸੀ ਸਿੱਖਾਂ ਦੇ ਨਾਲ ਲੜਦਾ ਲੜਦਾ। ਉਹਨੇ ਕਿਹਾ ਸਿੱਖਾਂ ਨੂੰ ਨਵਾਬੀ ਪੇਸ਼ ਕੀਤੀ ਜਾਵੇ। ਉਹਦਾ ਜਿਹੜਾ ਵਿਦਵਾਨ ਦੱਸਦੇ ਨੇ, ਉਹਦਾ ਮਕਸਦ ਸੀ ਇਸ ਨਵਾਬੀ ਪੇਸ਼ ਕਰਨ ਦਾ ਕਿ ਸਿੱਖ ਇਸ ਨਵਾਬੀ ਕਰਕੇ ਆਪਸ ਦੇ ਵਿੱਚ ਲੜਨਗੇ। ਜਦੋਂ ਭਾਈ ਸ਼ੁਬੇਗ ਸਿੰਘ ਜੀ, ਜਿਨ੍ਹਾਂ ਨੂੰ ਬਾਅਦ 'ਚ ਸ਼ਾਇਦ ਤੱਕ ਚਰਖੜਿਆਂ ਦੇ ਉੱਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਸੀ, ਉਹ ਨਵਾਬੀ ਲੈ ਕੇ ਉੱਥੇ ਪਹੁੰਚਦੇ ਨੇ ਤੇ ਉਸ ਟਾਈਮ ਜਿਹੜੇ ਕੌਮ ਦੇ ਜਰਨੈਲ ਸੀ, ਜਥੇਦਾਰ ਸੀ ਸਰਦਾਰ ਦਰਬਾਰ ਦਰਬਾਰਾ ਸਿੰਘ, ਤੇ ਉੱਥੇ ਆ ਕੇ ਉਹ ਨਵਾਬੀ ਦੀ ਪੇਸ਼ ਕਰਦੇ ਨੇ। ਸਿੱਖ ਕਹਿੰਦੇ ਨਹੀਂ, ਸਾਨੂੰ ਇਹਦੀ ਜ਼ਰੂਰਤ ਨਹੀਂ, ਸਾਨੂੰ ਇਹਦੀ ਲੋੜ ਨਹੀਂ। ਪਰ ਉਹਦੇ ਵਿੱਚ ਉਹਨਾਂ ਦੀਆਂ ਕੁਝ ਸ਼ਰਤਾਂ ਸੀ ਕਿ ਸਿੱਖ ਜਦੋਂ ਸਿੱਖਾਂ ਨੂੰ ਨਵਾਬੀ ਮਿਲ ਗਈ, ਸਿੱਖਾਂ ਨੇ ਨਵਾਬੀ ਐਕਸੈਪਟ ਕਰ ਲਈ, ਸਵੀਕਾਰ ਕਰ ਲਈ, ਤੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਆ ਉਹ ਸਿੱਖਾਂ ਨੂੰ ਦਿੱਤਾ ਜਾਊਗਾ। ਸਿੱਖ ਜਿੰਨੇ ਵੀ ਆਪਣੇ ਵਿਸਾਖੀ ਜਾਂ ਦੀਵਾਲੀ ਦੇ ਜਿਹੜੇ ਦਿਨ ਮਨਾਉਂਦੇ ਨੇ, ਸਿੱਖਾਂ 'ਤੇ ਕੋਈ ਰੋਕ ਨਹੀਂ ਲਾਈ ਜਾਊਗੀ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਸਿੱਖਾਂ ਨੇ ਕਿਹਾ ਆਪਾਂ ਨਵਾਬੀ ਆਪਾਂ ਲੈ ਲੈਂਦੇ ਹਾਂ, ਪਰ ਨਵਾਬੀ ਦਿੱਤੀ ਕਿਹਨੂੰ ਜਾਵੇ? ਅਰਦਾਸ ਕੀਤੀ ਗਈ, ਹੁਕਮਨਾ ਹੁਕਮਨਾਮਾ ਆਇਆ ਕਿ ਟਹਿਲ ਮਹਿਲ ਤਾ ਕੋ ਮਿਲੇ, ਕਿ ਜਿਹੜਾ ਸਿੱਖ ਸੰਗਤ ਦੇ ਵਿੱਚ ਸੇਵਾ ਕਰ ਰਿਹਾ ਹੋਵੇ, ਸਿੱਖਾਂ ਨੇ ਫੈਸਲਾ ਕੀਤਾ ਆਹ ਨਵਾਬੀ ਉਹਨੂੰ ਦਿੱਤੀ ਜਾਵੇ। ਤੇ ਨਵਾਬੀ ਦੇ ਵਿੱਚ ਕੀ ਸੀ? ਨਵਾਬੀ ਦੇ ਵਿੱਚ ਸੀ ਕਿ ਤਿੰਨ ਇਲਾਕਿਆਂ ਦਾ ਪੂਰਾ ਪ੍ਰਬੰਧ ਸਿੱਖਾਂ ਨੂੰ ਦਿੱਤਾ ਜਾਣਾ ਸੀ। ਇੱਕ ਲੱਖ ਰੁਪਈਆ ਨਜ਼ਰਾਨਾ ਪੇ ਕੇਸ਼ ਸਿੱਖਾਂ ਨੂੰ ਦਿੱਤਾ ਜਾਣਾ ਸੀ ਤੇ ਹੋਰ ਵੀ ਕਈ ਕੀਮਤੀ ਚੀਜ਼ਾਂ ਸੀ ਉਸ ਨਵਾਬੀ ਦੇ ਵਿੱਚ ਜਿਹੜੀਆਂ ਸਿੱਖਾਂ ਨੂੰ ਪੇਸ਼ ਕੀਤੀਆਂ ਜਾਣੀਆਂ ਸੀ। ਜਦੋਂ ਸਿੱਖਾਂ ਨੇ ਕਿਹਾ ਕਿ ਨਵਾਬੀ ਉਹਨੂੰ ਦੇਣੀ ਹੈ ਜਿਹੜਾ ਸੇਵਾ ਕਰ ਰਿਹਾ ਹੋਵੇ, ਤੇ ਉਦੋਂ ਸਰਦਾਰ ਕਪੂਰ ਸਿੰਘ ਜੀ ਸੰਗਤ ਦੇ ਵਿੱਚ ਸੇਵਾ ਕਰ ਰਹੇ ਸੀ। ਤੇ ਜਦੋਂ ਛੋਟੇ ਹੁੰਦੇ ਸਰਦਾਰ ਕਪੂਰ ਸਿੰਘ ਜੀ ਆਪਣੀ ਮਾਤਾ ਨੂੰ ਪੁੱਛਦੇ ਹੁੰਦੇ ਸੀ ਕਿ ਮਾਤਾ ਜੀ, ਪਿਤਾ ਜੀ ਕਿੱਥੋਂ ਆਏ ਨੇ? ਤੇ ਉਹਨਾਂ ਦੀ ਮਾਤਾ ਜੀ ਜਵਾਬ ਦਿੰਦੇ ਸੀ ਕਿ ਪਿਤਾ ਜੀ ਸੇਵਾ ਕਰਕੇ ਆਏ ਨੇ। ਤੇ ਨਵਾਬ ਕਪੂਰ ਸਿੰਘ ਜੀ ਕਹਿੰਦੇ ਹੁੰਦੇ ਸੀ, ਮਾਂ, ਆਹ ਸੇਵਾ ਮੈਂ ਵੀ ਕਰਨੀ ਹੈ। ਉਹਨਾਂ ਦੀ ਮਾਂ ਕਹਿੰਦੀ ਹੁੰਦੀ ਸੀ, ਸਤਿਗੁਰ ਕੀ ਸੇਵਾ ਗਾਖੜੀ, ਕਿ ਜਿਹੜੀ ਸੇਵਾ ਹੈ ਨਾ ਬੜੀ ਔਖੀ ਏ, ਇਹਦੇ ਲਈ ਆਪਾਂ ਨੂੰ ਤਨ ਤੇ ਮਨ ਗੁਰੂ ਨੂੰ ਅਰਪਣ ਕਰਨਾ ਪੈਂਦਾ ਹੈ। ਕਹਿੰਦਾ ਸੀ, ਮਾਂ, ਜਦੋਂ ਕਿਤੇ ਸਮਾਂ ਮਿਲਿਆ, ਜਦੋਂ ਕਿਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਤੇ ਮੈਂ ਆਪਣਾ ਸਭ ਕੁਝ ਕੌਮ ਤੋਂ ਨਿਛਾਵਰ ਕਰ ਦੇਵਾਂਗਾ।
ਨਵਾਬ ਕਪੂਰ ਸਿੰਘ ਜੀ ਨੂੰ ਆਪਣੀ ਮਾਂ ਦੇ ਨਾਲ ਕੀਤਾ ਹੋਇਆ ਉਹ ਵਾਅਦਾ, ਕਹੇ ਹੋਏ ਬਚਨ ਯਾਦ ਸੀ। ਤੇ ਜਦੋਂ ਸਿੱਖਾਂ ਨੇ ਕਿਹਾ ਕਿ ਨਵਾਬੀ ਆਪਾਂ ਕਪੂਰ ਸਿੰਘ ਨੂੰ ਦੇਣੇ ਆ, ਤੇ ਸਭ ਤੋਂ ਪਹਿਲਾਂ ਕਪੂਰ ਸਿੰਘ ਜੀ ਨੇ ਉਸ ਨਵਾਬੀ ਨੂੰ ਠੁਕਰਾ ਦਿੱਤਾ। ਉਹ ਗਾਣਾ ਆਇਆ ਸੀ ਨਾ, ਸਿੱਖ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਤੇ ਸਿੱਖ ਕਪੂਰ ਸਿੰਘ ਜੀ ਨੇ ਉਸ ਨਵਾਬੀ ਨੂੰ ਠੁਕਰਾ ਦਿੱਤਾ। ਫਿਰ ਉਸ ਟਾਈਮ ਜਿਹੜੇ ਸਾਡੇ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚ ਜਿਹੜੇ ਸਾਡੇ ਜਰਨੈਲ ਸੀ, ਕੌਮ ਦੇ ਆਗੂ ਸੀ, ਉਹਨਾਂ ਨੇ ਹੁਕਮ ਕੀਤਾ ਕਿ ਕਪੂਰ ਸਿੰਘ, ਸੰਗਤ ਦਾ ਫੈਸਲਾ ਹੈ, ਆਹ ਨਵਾਬੀ ਤੁਹਾਨੂੰ ਦੇਣੀ ਹੈ। ਕਹਿੰਦੇ ਸੱਤ ਬਚਨ, ਪਰ ਕਹਿੰਦੇ ਮੇਰੀਆਂ ਕੁਝ ਸ਼ਰਤਾਂ ਨੇ। ਕਹਿੰਦੇ ਕੀ? ਕਹਿੰਦੇ ਜਿਹੜੀ ਮੈਨੂੰ ਨਵਾਬੀ ਦਿੱਤੀ ਜਾਵੇ, ਆ ਪੰਜ ਪਿਆਰੇ ਸਾਹਿਬਾਨਾਂ ਦੇ ਚਰਨਾਂ ਨੂੰ ਛੋਹ ਕੇ ਮੈਨੂੰ ਦਿੱਤੀ ਜਾਵੇ, ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿੱਖ ਇਹਨਾਂ ਨਵਾਬੀਆਂ ਦੇ ਇਹਨਾਂ ਦੇ ਭੁੱਖੇ ਨਹੀਂ। ਦੂਜਾ ਕਹਿੰਦੇ ਮੈਂ ਕਦੇ ਵੀ ਤਖਤ ਲਾ ਕੇ ਨਹੀਂ ਬੈਠਣਾ। ਤੇ ਤੀਜੀ ਸੀ ਕਿ ਜਿਹੜੀ ਮੈਂ ਸੰਗਤ ਦੇ ਵਿੱਚ ਸੇਵਾ ਕਰਦਾ ਉਹ ਮੈਨੂੰ ਸੇਵਾ ਦਿੱਤੀ ਜਾਵੇ। ਤੇ ਉਹ ਘੋੜਿਆਂ ਦੀ ਲਿੱਦ ਚੁੱਕਣ ਦੀ ਵੀ ਸੇਵਾ ਕਰਦੇ ਸੀ। ਕਹਿੰਦੇ ਮੇਰੇ ਤੋਂ ਆ ਜਿਹੜੀ ਸੇਵਾ ਨਾ, ਮੇਰੀ ਸੇਵਾ ਨਾ ਲਈ ਜਾਵੇ। ਇਹਨਾਂ ਤਿੰਨੇ ਸ਼ਰਤਾਂ ਨੂੰ ਮੰਨ ਕੇ ਤੇ ਕਪੂਰ ਸਿੰਘ ਜੀ ਨੂੰ ਨਵਾਬੀ ਦਿੱਤੀ ਗਈ। ਸੋ ਸਾਡੇ ਕੌਮ ਦੇ ਉਹ ਸੂਰਬੀਰ ਯੋਧੇ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੰਥ ਪੰਜਾਬ ਲਈ ਲਾ ਦਿੱਤਾ ਤੇ ਜਿਹੜੇ ਹੱਸਦੇ ਹੱਸਦੇ ਇਸ ਜਹਾਨ ਨੂੰ ਤੁਰ ਗਏ। ਸੋ ਅੱਜ ਆਪਾਂ ਉਹਨਾਂ ਨੂੰ ਤਾਂ ਹੀ ਯਾਦ ਕਰ ਰਹੇ ਹਾਂ ਕਿ ਉਹਨਾਂ ਨੇ ਆਪਣੀ ਜ਼ਬਾਨੀ, ਆਪਣੀ ਜ਼ਿੰਦਗੀ ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਹੁਕਮਾਂ ਤੇ ਆਪਣਾ ਜੀਵਨ ਸਾਰਾ ਸਮਰਪਣ ਕਰ ਦਿੱਤਾ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਬਸ ਹਟਾਣਾ ਹੀ ਹੈ। ਇਹਦੀ ਈਕੋ ਘਟਾਇਓ, ਈਕੋ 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 ਘਟਾਓ, ਸਾਊਂਡ ਆਊਗੀ ਉਸ ਵਿੱਚ। ਨਹੀਂ ਆਉਂਦੇ ਪਏ ਹੈ, ਬੈਠੋ, ਕੋਈ ਕੰਮ ਭੇਜੇ। ਹੈਲੋ ਵੀਰ ਜੀ, ਚਾਹ ਚਾਹ ਲੈ ਲਓ, ਚਾਹ ਲੈ ਕੇ ਬਹਿ ਜਾਓ, ਪਿੱਛੇ ਹੈਗਾ। ਹੈਲੋ ਹੈਲੋ, ਹਾਂਜੀ, ਹੈਲੋ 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 ਹੈਲੋ, ਹਾਂਜੀ ਹਾਂਜੀ। ਇੱਕੋ ਤਾਂ ਨਹੀਂ ਆ ਰਹੀ ਨਾ ਹੁਣ? ਹੁਣ ਸਾਊਂਡ ਉਹ ਕੱਟਤਾ ਆ, ਕੱਟਤੀ ਇੱਕ ਵਾਰ ਆ, ਕੱਟਿਆ ਹੋਇਆ ਨਾ ਵੀਡੀਓ।
ਨੇੜੇ ਕਰਕੇ ਕਰ ਲਓ। ਨੇੜੇ।